ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਬੱਚਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਉਹ ਘੜੀ ਹੈ, ਉਹ ਦਿਨ ਹੈ, ਪਹਿਲਾ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮੀਨੇਸ਼ਨ ਡੇ ਤੇ ਪਹਿਲੀ ਸ਼ਿਫਟ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰੀ ਹੈ। ਜੇ ਅਸੀਂ ਇਸ ਦੇ ਵਿੱਚ ਦੇਖੀਏ ਤਾਂ ਦੋ ਚਾਰ ਗੱਲਾਂ ਜਿਹੜੀਆਂ ਮੈਂ ਜਲਦੀ ਜਲਦੀ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਸਭ ਤੋਂ ਪਹਿਲਾ ਪੁਆਇੰਟ ਬੱਚਿਓ, ਟਾਈਮ ਤੇ ਰਿਪੋਰਟ ਕਰਨਾ ਹੈਗਾ। ਜੋ ਤੁਹਾਡਾ ਰਿਪੋਰਟਿੰਗ ਟਾਈਮ ਹੈ, ਬਿਲਕੁਲ ਐਗਜ਼ੈਕਟ ਉਸ ਸਮੇਂ ਦੇ ਉੱਪਰ ਤੁਸੀਂ ਪਹੁੰਚਣਾ ਹੈ, ਕਿਉਂਕਿ ਇਕੱਠ ਇੰਨਾ ਹੈਗਾ, ਬੱਚੇ ਇੰਨੇ ਪਹੁੰਚੇ ਹੋਏ ਨੇ, ਤਾਂ ਕਿਤੇ ਨਾ ਕਿਤੇ ਗੜਬੜ ਹੋ ਜੂਗੀ ਜੇ ਤੁਸੀਂ ਲੇਟ ਹੋਏ। ਆਪਣੇ ਡਾਕੂਮੈਂਟਸ ਵਗੈਰਾ ਪ੍ਰੋਪਰ ਲੈ ਕੇ ਜਾਣੇ ਨੇ, ਜੋ ਇਨਸਟਰਕਸ਼ਨਸ ਨੇ ਉਹਨਾਂ ਨੂੰ ਫੋਲੋ ਕਰਨਾ ਹੈਗਾ ਤੇ ਆਪਾਂ ਜੁੜੇ ਰਹਿਣਾ ਹੈਗਾ Udaan Institute Bathinda ਤੇ ਉਡਾਨ ਪਲੱਸ ਦੇ YouTube channel ਦੇ ਨਾਲ, ਕਿਉਂਕਿ ਅਸੀਂ ਤੁਹਾਨੂੰ ਦਵਾਂਗੇ ਸਮੇਂ-ਸਮੇਂ ਦੀ ਅਪਡੇਟ, ਬਹੁਤ ਇੰਪੋਰਟੈਂਟ ਰਿਵਿਊਜ਼ ਜਿਹੜੇ ਹੈਗੇ ਨੇ ਪਹਿਲੇ ਪੇਪਰ ਦੇ, ਕਿ ਕਿਸ ਤਰੀਕੇ ਦਾ ਪੇਪਰ ਆਇਆ, ਕਿਹੜਾ ਸੈਕਸ਼ਨ ਕਿੱਥੋਂ ਪੁੱਛਿਆ ਜਾ ਰਿਹਾ, ਉਹ ਸਾਰੇ ਰਿਵਿਊਜ਼ ਦਿੱਤੇ ਜਾਣਗੇ। ਔਰ ਤੁਸੀਂ ਜ਼ਰੂਰ ਕਮੈਂਟ ਕਰਨਾ ਨੀਚੇ ਕਿ ਤੁਹਾਡੀ ਕਿਹੜੀ ਸ਼ਿਫਟ ਹੈ, ਤਾਂ ਕਿ ਅਸੀਂ ਤੁਹਾਨੂੰ ਗਾਈਡ ਕਰ ਪਾਈਏ ਜਾਂ ਕਿਸ ਦਿਨ ਤੁਹਾਡਾ ਐਗਜ਼ਾਮ।